ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹੋਣ ਵਾਲੀ ਰੈਲੀ ਸੰਬੰਧੀ ਡਿਊਟੀਆਂ ਵੀ ਲਗਾਈਆਂ ਗਈਆਂ।
ਜੀਵੀਕੇ ਦੀ ਮੈਨੇਜਮੈਂਟ ਮੁਰਦਾਬਾਦ।
ਸ਼ਰਨਦੀਪ ਸਿੰਘ ਖਿੱਦੋਵਾਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Tahli Sahib.
ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਈ ਚਲੋ।
ਹੱਥ ਖੜੇ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਰਜਤ ਸ਼ਰਮਾ ਜੀ, ਮੈਂ ਯੂਨੀਅਨ ਦਾ ਚੀਫ ਐਡਵਾਈਜ਼ਰ ਹਾਂ।
ਕੀ ਕਾਰਨ ਹੈ ਜਿਹੜਾ ਥਰਮਲ ਪਲਾਟ ਦੇ ਬਾਹਰ ਵਰਕਰਾਂ ਨੂੰ ਨਾਲ ਲੈ ਕੇ ਤੇ ਨਾਅਰੇਬਾਜ਼ੀ ਕਰਨ ਦੀ ਕੀ ਲੋੜ ਪੈ ਗਈ?
ਦੇਖੋ ਜੀ, ਕੁਛ ਤੇ ਇਹਨਾਂ ਦੀਆਂ ਇਸ ਵਾਰ ਆਪਣੀਆਂ ਤਨਖਾਹਾਂ ਕੱਟੀਆਂ ਗਈਆਂ ਨੇ। ਇਹਨਾਂ ਨੇ ਆਪਣਾ ਮਤਲਬ ਕਿ ਹੱਕ ਲੈਣ ਲਈ ਧਰਨਾ ਦਿੱਤਾ ਸੀਗਾ। ਉਹਦੇ ਵਿੱਚ ਕੀ ਹੋਇਆ ਵੀ ਜਿਹੜਾ ਸਾਡਾ ਕਲਾਇੰਟ ਵਾ ਤੇ ਜਾਂ ਜਿਹੜੇ ਆਪਣੇ ਲਾ ਲਓ ਕੰਟਰੈਕਟਰ ਨੇ, ਉਹਨਾਂ ਨੇ ਇਹਨਾਂ ਦੀ ਤਿੰਨ ਤਿੰਨ ਚਾਰ ਚਾਰ ਦਿਨ ਦੀ ਪੇਅ ਕੱਟ ਦਿੱਤੀ ਗਈ ਆ। ਮੇਨ ਸਾਡਾ ਮੁੱਖ ਕਾਰਨ ਇਹੀ ਸਿਮਰ ਕੰਪਨੀ ਵੱਲੋਂ ਧਰਨਾ ਲਗਾਇਆ ਗਿਆ ਸੀ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ। ਤੇ ਇੱਕ ਤੇ ਬੰਦਾ ਆਪਣਾ ਹੱਕ ਲੈਣ ਲਈ ਤਨਖਾਹ ਲਾਉਂਦਾ ਆ, ਮਤਲਬ ਕਿ ਧਰਨਾ ਮੁਜ਼ਾਹਰਾ ਕਰਦੇ ਨੇ, ਤੇ ਫਿਰ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਣ ਡਈ। ਆਪਾਂ ਇਹ ਚਾਹੁੰਦੇ ਹਾਂ, ਸਾਡੀ ਅਪੀਲ ਕੀਤੀ ਜਾਂਦੀ ਆ ਵੀ ਇਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ, ਇਹਨਾਂ ਦੇ ਪੈਸੇ ਨਾ ਕੱਟ ਕੀਤੇ ਜਾਣ ਤੇ ਜੋ ਜਿਹੜੇ ਵਰਕਰ ਦਾ ਹੱਕ ਬਣਦਾ ਉਹਨੂੰ ਦਿੱਤਾ ਜਾਵੇ। ਤੇ ਸਾਰੇ ਪਲਾਂਟ ਦੇ ਰੂਲ ਰੈਗੂਲੇਸ਼ਨ ਸਾਰੇ ਲਈ ਸੇਮ ਹੋਣੇ ਚਾਹੀਦੇ ਨੇ। ਸਾਰੀਆਂ ਕੰਪਨੀਆਂ ਨੂੰ ਸੇਮ ਸਿਸਟਮ ਕਰਨਾ ਚਾਹੀਦਾ ਹੈ ਸਾਰਿਆਂ ਦਾ।
ਕੀ ਲੱਗਦਾ ਜਿਹੜੇ ਅੰਦਰ ਵਰਕਰ ਕੰਮ ਕਰਦੇ ਆ, ਉਹਨਾਂ ਨਾਲ ਵੱਖਰਾ ਵੱਖਰਾ ਵਤੀਰਾ ਕੀਤਾ ਜਾ ਰਿਹਾ?
ਹਾਂਜੀ ਸਰ, ਉਹਨਾਂ ਸਾਰਿਆਂ ਨਾਲ ਵੱਖੋ ਵੱਖਰਾ ਵਤੀਰਾ ਕੀਤਾ ਜਾ ਰਿਹਾ। ਕਿਸੇ ਤੇ ਜ਼ਿਆਦਾ ਵੱਧ ਰਹੇ ਨੇ, ਕਿਸੇ ਦੇ ਘੱਟ ਵੱਧ ਰਹੇ ਨੇ। ਤੇ ਜੋ ਮਤਲਬ ਕਿ ਹੈਲਪਰ ਨੇ ਉਹਨਾਂ ਨਾਲ ਤੇ ਬਹੁਤ ਜ਼ਿਆਦਾ ਹੀ ਮਤਲਬ ਬਿਲਕੁਲ ਸਹੀ ਵਿਵਹਾਰ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਵਰਕਰਸ ਲਈ ਸਾਰਾ ਰੂਲ ਰੈਗੂਲੇਸ਼ਨ, ਸੈਲਰੀ, ਛੁੱਟੀਆਂ, ਬੋਨਸ, ਗ੍ਰੈਜੂਟੀ, ਲੀਵ ਸਭ ਕੁਝ ਪ੍ਰੋਪਰ ਤਰੀਕੇ ਨਾਲ ਬਰਾਬਰ ਕੀਤਾ ਜਾਵੇ।
ਸਰਕਾਰ ਔਰ ਥਰਮਲ ਪਲਾਟ ਦੇ ਅਧਿਕਾਰੀਆਂ ਕੋਲੋਂ ਕੀ ਮੰਗ ਕਰਦੇ ਜੀ?
ਅਸੀਂ ਸਰ ਇਹ ਮੰਗ ਕਰਦੇ ਹਾਂ, ਇੱਕ ਤੇ ਸਰਕਾਰ ਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਇੱਥੇ ਆਪਣੇ ਪੰਜਾਬੀ ਬੰਦੇ ਨੂੰ ਹਾਇਰ ਕੀਤਾ ਜਾਵੇ ਤਾਂ ਕਿ ਅਸੀਂ ਉਹਨਾਂ ਅੱਗੇ ਜਿਹੜੀ ਗੱਲਬਾਤ ਰੱਖ ਸਕੀਏ, ਸਾਡੀ ਸੁਣ ਸਕਣ, ਸਾਡੀ ਸੁਣਵਾਈ ਹੋ ਸਕੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਜਸਵਿੰਦਰ ਸਿੰਘ ਬਰਾੜ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਥਰਮਲ ਪਲਾਟ ਦੇ ਬਾਹਰ ਧਰਨਾ ਲਾ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਇਹ ਕੁਝ ਸਮਾਂ ਪਹਿਲਾਂ ਜੀ ਮਤਲਬ ਕਿ ਇੰਕਰੀਮੈਂਟ ਦੇ ਖਿਲਾਫ ਸਾਡਾ ਧਰਨਾ ਲੱਗਿਆ ਸੀਗਾ ਆਪਣੇ ਸਿਮਰ ਕੰਪਨੀ ਦੇ। ਉਸ ਦਿਨ 4 ਦਿਨ ਧਰਨਾ ਚੱਲਿਆ, ਮੰਗਾਂ ਮੰਨੀਆਂ ਗਈਆਂ, ਰਿਟਨ ਦੇ ਵਿੱਚ ਹੋ ਗਿਆ ਸੀਗਾ, ਪਰ ਉਹ ਜਿਹੜੀ 4 ਦਿਨ ਦੀ ਅਟੈਂਡੈਂਸ ਕੱਟ ਦਿੱਤੀ ਗਈ ਉਹਨਾਂ ਨੇ। ਉਸ ਦੇ ਰੋਸ ਦੇ ਵਜੋਂ ਅੱਜ ਜੋ ਗੱਲ ਹੋਈ ਤਾਂ ਉਹ 4 ਦਿਨਾਂ ਦੀ ਅਟੈਂਡੈਂਸ ਨਹੀਂ ਦੇ ਰਹੇ। ਪਲਾਂਟ ਹੈੱਡ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਸਾਫ਼ ਹੀ ਮਨਾ ਕਰਤਾ, ਹੈਲਪ ਤਾਂ ਕੀ ਕਰਨੀ ਸੀ। ਉਸ ਦੇ ਰੋਸ ਦੇ ਵਿੱਚ ਫਿਰ ਅੱਜ ਅਸੀਂ ਧਰਨਾ ਲਾਇਆ। ਤੇ ਬਾਕੀ 1.5 ਸਾਲ ਤੋਂ ਇਹ ਮਤਲਬ ਕਿ ਸਾਨੂੰ ਕੋਈ ਇੰਕਰੀਮੈਂਟ ਨਹੀਂ, ਕੰਪਨੀਆਂ ਦੇ ਟੈਂਡਰ ਮਹੀਨਾ ਮਹੀਨਾ ਦੋ ਦੋ ਮਹੀਨੇ ਕਰਕੇ ਵਧਾ ਰਹੇ ਆ। ਸਭ ਤੋਂ ਵੱਡੀ ਗੱਲ, ਪੰਜਾਬ ਸਰਕਾਰ ਨੇ ਸਾਨੂੰ 5% ਇੰਕਰੀਮੈਂਟ ਦਿੱਤਾ, ਉਹ ਸਾਡੀ ਪੇਮੈਂਟ ਦੇ ਵਿੱਚ ਐਡ ਨਹੀਂ ਕੀਤਾ, ਉਹ ਅਲੱਗ ਪਾ ਰਿਹਾ। ਜਿਵੇਂ ਪੇਮੈਂਟ 15,000 ਆ ਤੇ ਉਹ ਜਿਹੜਾ 500-600 ਰੁਪਏ ਅਲੱਗ ਪਾਉਂਦੇ ਆ। ਸਾਡੀ ਇਹ ਵੀ ਮੰਗ ਆ ਵੀ ਉਹ ਸਾਡਾ ਐਡ ਕੀਤਾ ਜਾਵੇ ਵਿੱਚ, ਜੋ ਵਰਕਰਾਂ ਦਾ 500-700 ਰੁਪਇਆ ਫਾਇਦਾ ਹੋ ਜਾਵੇ।
ਕਿੰਨਾ ਵੱਲੋਂ ਖੱਜਲ ਖਰਾਬ ਕੀਤਾ ਜਾ ਰਿਹਾ?
ਇਹ ਕੰਪਨੀਆਂ ਕੰਨੋਂ, ਸਾਡੀ ਮਿਲਕੋ ਕੰਪਨੀ ਹੈ CHP ਦੇ ਵਿੱਚ, ਉਹਨਾਂ ਕੰਨਿਓ, ਪਨਾਜ ਮੈਨੇਜਮੈਂਟ ਕੰਨਿਓ ਜਮਾ ਇਹਨਾਂ ਨੇ ਰਲੀ ਮਿਲੀ ਭੁਗਤ ਹੈ ਵੀ ਇਹਨਾਂ ਦਾ 5-700 ਰੁਪਈਆ ਵੱਧ ਨਾ ਜਾਵੇ। ਪਹਿਲੀ ਗੱਲ ਤਾਂ 2-3 ਸਾਲ ਹੋ ਗਏ ਕੋਈ ਇੰਕਰੀਮੈਂਟ ਨਹੀਂ ਲੱਗਿਆ। ਜੇ ਗਵਰਨਮੈਂਟ ਨੇ ਦਿੱਤਾ ਹੈ ਤਾਂ ਉਹ ਵੀ ਸਾਡੀ ਪੇਮੈਂਟ ਦੇ ਵਿੱਚ ਐਡ ਨਹੀਂ ਕਰ ਰਹੇ।
ਕਿਹੜੇ ਅਧਿਕਾਰੀ ਵੱਲੋਂ ਜਦੋਂ ਖੱਜਲ ਖਰਾਬ ਕੀਤਾ ਜਾ ਰਿਹਾ?
ਸਾਨੂੰ ਮਤਲਬ ਕਿ ਸਾਰੀ ਪੂਰੀ ਦੀ ਪੂਰੀ ਮੈਨੇਜਮੈਂਟ ਜਿਹੜਾ ਜੀਵੀਕੇ ਦੀ ਤੇ ਸਰ ਕੰਪਨੀ ਵਾਲਿਆਂ ਦਾ ਤਾਂ ਉਦੋਂ ਵੀ ਬੇੜਾ ਗਰਕ ਹੋਇਆ। ਉਹਨਾਂ ਦੇ ਪਤਾ ਨਹੀਂ ਕਿਹਦਾ ਥਾਪੜਾ, ਸਰਕਾਰ ਦਾ ਥਾਪੜਾ, ਮੈਨੇਜਮੈਂਟ ਦਾ ਥਾਪੜਾ, ਉਹ ਕੋਈ ਵੀ ਸੁਣਵਾਈ ਨਹੀਂ ਕਰਦੇ। ਛੁੱਟੀਆਂ, ਬੋਨਸ, ਗ੍ਰੈਜੂਟੀ ਨਾਂ ਤੇ ਸਾਰਾ ਧੱਕਾ ਪੂਰੇ ਪਲਾਂਟ ਦੇ ਵਿੱਚ ਸ਼ੋਸ਼ਣ ਵਰਕਰ ਦਾ ਜਿੰਨਾ ਇਸ ਪਲਾਂਟ ਹੁੰਦਾ ਮਿਲਦਾ ਸ਼ਾਇਦ ਕਿਤੇ ਨਾ ਹੁੰਦਾ ਹੋਵੇ।
ਦੱਸਿਆ ਜਾ ਰਿਹਾ ਕਿ ਜਿਹੜੇ ਵਰਕਰ ਕੰਮ ਕਰਦੇ ਆ, ਨਾ ਤੇ ਉਹਨਾਂ ਨੂੰ ਹੈਲਮਟ ਦਿੱਤੇ ਜਾ ਰਹੇ ਨਾ ਬੂਟ।
ਨਹੀਂ, ਉਹ ਤਾਂ ਮਿਲਦੀਆਂ ਸਹੂਲਤਾਂ ਤਾਂ ਮਿਲ ਜਾਂਦੀਆਂ, ਬੂਟ ਮਿਲਦੀ ਹੈ, ਮਤਲਬ ਕਿ ਵਰਦੀ ਨਹੀਂ ਮਿਲਦੀ ਜੀ। ਠੀਕ ਹੈ, ਵਰਦੀ ਨਹੀਂ ਮਿਲਦੀ। ਜਿਹੜੇ ਬੂਟ ਹੈ ਸਾਲ 'ਚ ਦੋ ਵਾਰੀ ਹੁੰਦੇ, ਉਹ ਇੱਕ ਵਾਰੀ ਦਿੰਦੇ ਆ। ਠੀਕ ਹੈ, ਕਿਸੇ ਤਰ੍ਹਾਂ ਦਾ ESI ਦੀ ਸਹੂਲਤ ਨਹੀਂ, ਐਂਬੂਲੈਂਸ ਦੀ ਸਹੂਲਤ ਨਹੀਂ, ਸੜਕਾਂ ਦਾ ਬੁਰਾ ਹਾਲ ਹੈ ਇੱਥੇ, ਸਾਈਕਲ ਸਕੂਟਰ ਚੱਲਦਾ ਨਹੀਂ ਹੈ ਚੰਗੀ ਤਰ੍ਹਾਂ। ਬੜੀਆਂ ਡਿਮਾਂਡਾਂ, ਸਾਰਾ ਪਲਾਂਟ ਹੀ ਮਤਲਬ ਕਿ ਦਾ ਮਤਲਬ ਕਿ ਨੁਕਸਾਨ ਹੋ ਰਿਹਾ ਜਿਹੜਾ ਵਰਕਰ ਦਾ, ਇਹ ਪਲਾਂਟ ਪੂਰੇ ਦਾ ਪੂਰਾ ਹੀ ਜ਼ਿੰਮੇਦਾਰ ਹੈ।
ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਆ ਵੀ ਜਿੱਦਾਂ ਉਹ ਜਨਰਲ ਹੈ ਵੀ ਸੜਕਾਂ ਹੋ ਗਈਆਂ, ਐਂਬੂਲੈਂਸ ਹੋ ਗਈ, ਬੂਟ ਵਰਦੀਆਂ ਹੋ ਗਈਆਂ, ਠੀਕ ਹੈ, ESI ਦੀ ਸਹੂਲਤ ਹੋ ਗਈ, ਸਾਨੂੰ ਇਹ ਪ੍ਰੋਵਾਈਡ ਕਰਾਈਆਂ ਜਾਣ। ਸਾਡਾ ਸਾਲ ਬਾਅਦ ਟੈਂਡਰ ਚੇਂਜ ਹੋਵੇ, ਉਹ ਇੰਕਰੀਮੈਂਟ ਲਾਏ ਜਾਣ, ਵਰਕਰਾਂ ਦੇ ਵਿੱਚ ਰੋਸ ਨਾ ਪਾਇਆ ਜਾਵੇ।
ਵਰਕਰ ਦੀ ਕੋਈ ਸੇਫਟੀ ਵੀ ਹੈ ਨਹੀਂ।
ਸੇਫਟੀ ਵੀ ਹੈ ਨਹੀਂ ਵਰਕਰ ਦੀ ਕਿਸ ਤਰ੍ਹਾਂ ਦੀ।
ਕਾਨੂੰਨ ਲਾਗੂ।
ਤੁਹਾਡੇ ਵੱਲੋਂ ਕਹਿਣ ਦਾ ਭਾਵ ਵੀ ਜਿਹੜੀਆਂ ਸਹੂਲਤਾਂ ਹੈ ਤੁਹਾਨੂੰ ਪੂਰੀਆਂ ਨਹੀਂ ਮਿਲ ਰਹੀ ਆ?
ਨਹੀਂ ਜੀ, ਨਹੀਂ।
ਵਰਦੀ, ਬੂਟ ਜਾਂ ਕੁਛ?
ਸਾਨੂੰ ਬੜੀ ਆਸ ਸੀਗੀ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਵੀ ਇਹ ਪਲਾਂਟ ਗਵਰਨਮੈਂਟ ਨੇ ਲੈ ਲਿਆ, ਸਾਨੂੰ ਬੜੀ ਆਸ ਸੀ ਗਵਰਨਮੈਂਟ ਤੋਂ ਵੀ ਗਵਰਨਮੈਂਟ ਲਊ, ਦੂਸਰੇ ਪਲਾਂਟਾਂ ਦੀ ਤਰ੍ਹਾਂ ਸਾਨੂੰ ਮਤਲਬ ਕਿ ਸਾਰੀ ਸਹੂਲਤ ਮਿਲੂਗੀ। ਪਰ ਇੱਥੇ ਮੈਂ ਜਿਹੜਾ ਪਹਿਲਾਂ ਗੋਸਰ ਜਾਂ ਜੀਵੀਕੇ ਦਾ ਡਿਪਾਰਟਮੈਂਟ ਕੰਮ ਕਰਦਾ ਸੀ, ਉਸ ਤੋਂ ਬਾਅਦ ਉਹ ਸਰਕਾਰੀ ਤੋਂ ਕੋਈ ਬੰਦੇ ਨਹੀਂ ਆਇਆ। ਇਹ ਕਹਿੰਦੇ ਸਾਡੇ ਕੋਲੇ ਪਾਵਰ ਹੈ ਨਹੀਂ, ਪਟਿਆਲੇ ਗੱਲ ਕਰੋ। ਅੱਛਾ, ਪਹਿਲਾਂ ਆਪਣੇ ਸੀ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਬੰਸਲ ਸਾਹਿਬ ਚੀਫ ਇੰਜੀਨੀਅਰ ਦੇ ਅੰਡਰ ਕੀਤਾ ਸੀ ਇਹ, ਫਿਰ ਰੋਪੜ ਚੀਫ ਇੰਜੀਨੀਅਰ ਦੇ ਅੰਡਰ ਕੀਤਾ ਸੀ, ਠੀਕ ਹੈ। ਤੇ ਸੁਣਵਾਈ ਵਾਸਤੇ ਅਸੀਂ ਲੈਟਰ ਜਦੋਂ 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 ਆਉਂਦੇ ਨੇ, ਇਹ ਚੀਫ ਇੰਜੀਨੀਅਰ ਆਏ ਆਪਣੇ ਲਹਿਰੇ ਵਾਲੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਫਿਰ ਰੋਪੜ ਵਾਲੇ ਚੀਫ ਇੰਜੀਨੀਅਰ ਆਏ, ਉਹਨਾਂ ਨੂੰ ਮੰਗ ਪੱਤਰ ਦਿੱਤਾ। ਇਹਨਾਂ ਨੂੰ ਮੰਗ, ਜਿਹੜਾ as a present chief engineer ਹੈ, ਇਹਨਾਂ ਨੂੰ ਮੰਗ ਪੱਤਰ ਦੇ ਕੇ ਗਏ ਸੀ।
ਮਤਲਬ ਤੁਹਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ, ਸਾਨੂੰ ਕਿਤੇ ਨਹੀਂ ਬੁਲਾਇਆ ਗਿਆ, ਕਿਤੇ ਸਾਡੀ ਪੁੱਛਿਆ ਨਹੀਂ ਗਿਆ ਵੀ ਤੁਹਾਡੀ ਸਮੱਸਿਆ ਦਾ ਹੱਲ ਹੁੰਦਾ ਹੈ।
ਸਾਡੇ ਧੱਕਾ ਹੋ ਰਿਹਾ ਜੀ।
ਸਰਕਾਰ ਨੂੰ ਕੀ ਚੇਤਾਵਨੀ ਦਿੰਦੇ ਹੋ?
ਸਰਕਾਰ ਨੂੰ ਚੇਤਾਵਨੀ ਇਹ ਦਿੰਦੇ ਆ ਵੀ ਜੇ ਸਾਡਾ ਜਲਦੀ ਤੋਂ ਜਲਦੀ ਹੱਲ ਨਾ ਕੀਤਾ ਗਿਆ ਤੇ ਅਸੀਂ ਅੱਗੇ ਇਦੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਪੂਰੇ ਆਲ ਪਲਾਂਟ ਦਾ ਸੰਘਰਸ਼ ਵਿੱਢਾਂਗੇ ਮੇਨ ਗੇਟ ਦੇ ਬਾਹਰ।
ਠੀਕ ਹੈ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਸੂਬਾ ਪ੍ਰਧਾਨ।
ਕੀ ਮਾਮਲਾ ਜਿਹੜਾ ਥਰਮਲ ਪਲਾਂਟ ਦੇ ਬਾਹਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਮਾਮਲਾ ਸਰ ਅੱਜ ਦਾ ਇਹ ਹੈ ਜੀ ਕਿ ਅਸੀਂ ਕੁਝ ਪਿਛਲੇ ਦਿਨਾਂ ਤੋਂ ਸਾਡੇ ਨਿੱਜੀ ਜੋ ਮਸਲੇ ਸੀ, ਉਹਦੇ ਆਧਾਰ ਤੇ ਸਾਡਾ ਜੋ ਸਟ੍ਰਾਈਕ ਕੀਤੀ ਸੀ, ਉਸ ਸਟ੍ਰਾਈਕ ਦੇ ਆਧਾਰ ਤੇ ਸਾਡੇ ਠੇਕੇਦਾਰ ਵੱਲੋਂ 4 ਦਿਨ ਦੀ ਸਾਡੀ ਅਟੈਂਡੈਂਸ ਕੱਟੀ ਜਾ ਰਹੀ ਹੈ ਜੀ। ਤੇ ਇਸ ਦੇ ਆਧਾਰ ਤੇ ਅਸੀਂ ਜੋ ਪਲਾਂਟ ਹੈੱਡ ਸਾਹਿਬ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਵੀ ਸਾਨੂੰ ਅੱਗੋਂ ਮਤਲਬ ਸਾਡਾ ਹੱਲ ਤਾਂ ਕੀ ਕਰਨਾ ਸੀ। ਅਸੀਂ ਵਾਰ-ਵਾਰ ਮੰਗ ਪੱਤਰ ਵੀ ਦਿੱਤੇ, ਮਿੰਨਤਾਂ ਵੀ ਚਲੋ ਕੀਤੀਆਂ ਜੀ ਕਿ ਇੱਕ ਚਲੋ ਵਰਕਰ ਦਾ ਐਡਾ ਤਕੜਾ ਨੁਕਸਾਨ ਹੋ ਰਿਹਾ ਸਰ, ਇੱਦਾਂ ਨਾ ਕਰੀਏ। ਪਰ ਅੱਗੋਂ ਜੋ ਡਰਾਇਆ ਤੇ ਧਮਕਾਇਆ ਜਾ ਰਿਹਾ ਕਿ ਅਗਰ ਜੇ ਤੁਸੀਂ ਇਹ ਸੋਚਦੇ ਜੇ ਮਨ ਦੇ ਵਿੱਚ ਕਿ ਜੇ ਪਲਾਂਟ ਤੁਹਾਡੇ ਬਿਨਾਂ ਨਹੀਂ ਚੱਲਦਾ ਤਾਂ ਪਲਾਂਟ ਜਿਹੜਾ ਤੁਹਾਡੇ ਬਿਨਾਂ ਵੀ ਚੱਲ ਜੂਗਾ ਜੀ।
ਕਿਹੜੀਆਂ ਮੰਗਾਂ ਤੁਹਾਡਿਆਂ ਤੇ ਕਿਹਨਾਂ ਵੱਲੋਂ ਧਮਕਾਇਆ ਜਾ ਰਿਹਾ?
ਮੰਗਾਂ ਸਰ ਸਾਡੀਆਂ ਛੋਟੇ ਛੋਟੇ ਮਸਲੇ ਆ ਜੀ।
ਇੱਕ ਤਾਂ ਸਰ ਸਾਡਾ ਜੀ ਜੋ ਸੇਫਟੀ ਰਿਲੇਟਡ ਇਸ਼ੂ ਆ, ਸੈਲਰੀ ਆ, ਇੰਕਰੀਮੈਂਟ, ਗ੍ਰੈਜੂਏਟ ਬੋਨਸ, ਇਹਨਾਂ ਦੇ ਛੋਟੇ ਛੋਟੇ ਮਸਲਿਆਂ ਦੇ ਆਧਾਰ ਤੇ ਅਸੀਂ ਜੋ ਪਲਾਂਟ ਹੈੱਡ ਸਾਹਿਬ ਨਾਲ ਗੱਲ ਕੀਤੀ ਆ ਕਿ ਸਰ ਇਹ ਸਾਨੂੰ ਜਿਹੜੇ ਦਵਾਏ ਜਾਣ, ਜੋ ਵਰਕਰਾਂ ਦੇ ਬਣਦੇ ਹੱਕ ਆ, ਉਸ ਪੂਰੇ ਦਿੱਤੇ ਜਾਣ।
ਕੀ ਨਾਮ ਪਲਾਂਟ ਹੈੱਡ ਦਾ?
ਗੋ ਸਾਹਿਬ।
ਕੀ ਮੰਗ ਕੀ ਕਰਦੇ ਜੀ?
ਮੰਗ ਸਰ ਸਾਡੀ ਇਹੀ ਆ, ਪਹਿਲਾਂ ਤਾਂ ਸਰਕਾਰ ਵੱਲੋਂ ਹੀ ਚਲੋ ਪਿੱਠ ਥਾਪੜਦੇ ਹਾਂ ਜੀ, ਸਰਕਾਰ ਨੇ ਸਾਡਾ ਜਿਹੜਾ ਪ੍ਰਾਈਵੇਟ ਅਦਾਰਾ ਸੀ ਇਹਨੂੰ ਸਰਕਾਰ ਦੇ ਅੰਦਰ ਲਿਆਂਦਾ, ਪਰ ਉਹ ਸਰਕਾਰ ਨੇ ਵੀ ਇੱਕ ਟਾਵਾਂ ਟੋਨ ਵਾਲੀ ਨੀਤੀ ਜੋ ਕੀਤੀ ਹੋਈ ਆ ਕਿ ਨਾ ਤਾਂ ਇੱਥੋਂ ਦਾ ਕੋਈ ਸਰਕਾਰੀ ਮੈਨੇਜਮੈਂਟ ਦਾ ਅਧਿਕਾਰੀ ਪਹੁੰਚਿਆ ਤੇ ਨਾ ਹੀ ਕੋਈ ਸਰਕਾਰ ਨੇ ਆਪਣਾ ਅਜੇ ਤੱਕ ਨੁਮਾਇੰਦਾ ਇੱਥੇ ਲਾਇਆ ਜੀ। ਜਦੋਂ ਅਸੀਂ ਇੱਥੋਂ ਦੀ ਜੀਵੀਕੇ ਦੀ ਮੈਨੇਜਮੈਂਟ ਨਾਲ ਗੱਲ ਕਰਦੇ ਹਾਂ ਤਾਂ ਉਹ ਇਹੀ ਕਹਿੰਦੇ ਵਾਰ-ਵਾਰ ਕਿ ਤੁਸੀਂ ਉੱਪਰ ਗੱਲ ਕਰੋ, ਉੱਪਰ ਗੱਲ ਕਰੋ, ਜਦ ਕਿ ਪਲਾਂਟ ਹੈੱਡ ਤਾਂ ਤੁਸੀਂ ਹੋ ਜੀ। ਜਾਂ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚਿਆ ਹੋਵੇ, ਅਸੀਂ ਉਸ ਨਾਲ ਗੱਲ ਕਰੀਏ। ਔਰ ਜਾਏ ਅਸੀਂ ਕਹਿੰਦੇ ਹਾਂ ਵੀ ਤੁਸੀਂ ਠੇਕੇਦਾਰਾਂ ਦੇ ਵਿਰੁੱਧ ਐਕਸ਼ਨ ਕਿਉਂ ਨਹੀਂ ਲੈ ਰਹੇ, ਉਹ ਕਹਿੰਦੇ ਮੇਰੇ ਹੱਥ 'ਚ ਪਾਵਰ ਨਹੀਂ ਹੈ ਜੀ।
ਦੇਖਿਆ ਜਾਵੇ ਤੁਸੀਂ ਅੰਦਰ ਧਰਨਾ ਲਗਾ ਕੇ ਬੈਠੇ ਹੋ ਤਾਂ ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ।
ਜੀ ਸਰ, ਉਹ ਵੀ ਤੁਹਾਡੇ ਸਾਹਮਣੇ ਅਸੀਂ ਆਏ ਹਾਂ ਤਾਂ ਮੀਡੀਆ ਨੂੰ ਵੀ ਕਹਿ ਰਿਹਾ ਕਿ ਨਹੀਂ, ਅੰਦਰ ਨਹੀਂ ਜਾਣ ਦੀ ਕੋਈ ਅਥੋਰਾਈਜ਼ ਨਹੀਂ ਹੈ ਜੀ।
ਕੀ ਲੱਗਦਾ ਹੈ?
ਲੱਗਦਾ ਸਰ ਇਹੀ ਹੈ ਕਿ ਕੋਈ ਮਿਲੀ ਭੁਗਤ ਹੈ ਜੀ। ਜੇ ਕੋਈ ਵਰਕਰ ਆਪਣੇ ਹੱਕਾਂ ਲਈ ਬੋਲਦਾ ਵਾ, ਉਹਨੂੰ ਇੱਕ ਯੂਨੀਅਨ ਦਾ ਮੁੱਦਾ ਬਣਾ ਕੇ ਗੱਲ ਕੀਤੀ ਜਾਂਦੀ ਆ ਕਿ ਇਹ ਯੂਨੀਅਨ 'ਚ ਕਿਉਂ ਜਾ ਰਿਹਾ। ਫਿਰ ਉਹ ਵਰਕਰ ਤੇ ਦਬਾਅ ਪਾਇਆ ਜਾਂਦਾ, ਪ੍ਰੈਸ਼ਰ ਪਾਇਆ ਜਾਂਦਾ ਕਿ ਤੂੰ ਯੂਨੀਅਨ 'ਚ ਨਹੀਂ ਜਾਏਗਾ, ਯੂਨੀਅਨ ਦੇ ਵਿੱਚ ਨਹੀਂ ਜਾਏਗਾ, ਸਾਨੂੰ ਲਿਖਤੀ ਰੂਪ 'ਚ ਦੇ। ਜੇ ਉਹ ਵਿਚਾਰੇ ਦੀ ਕਿਤੇ ਛੁੱਟੀ ਲੈਣੀ ਆ ਤਾਂ ਵੀ ਉਹਨੂੰ ਕੀਤਾ ਜਾਂਦਾ, ਤੂੰ ਯੂਨੀਅਨ 'ਚੋਂ ਬਾਹਰ ਆ, ਫਿਰ ਤੈਨੂੰ ਛੁੱਟੀ ਦੇਵਾਂਗੇ। ਜੇ ਕਿਤੇ ਇੰਕਰੀਮੈਂਟ ਜਾਂ ਕੋਈ ਵੀ ਰਿਲੇਟਡ ਗੱਲ ਕਰਦਾ ਬਾਹਰ, ਇਹੀ ਟਾਰਗੇਟ ਕੀਤਾ ਜਾਂਦਾ, ਯੂਨੀਅਨ 'ਚੋਂ ਬਾਹਰ ਆ ਤੇ ਤੇਰਾ ਜਿਹੜਾ ਹੱਲ ਕਰਾਂਗੇ।
ਜਿਹੜਾ ਅੰਦਰ ਧਰਨਾ ਲਗਾਇਆ ਗਿਆ, ਕਿੰਨਾ ਸਮਾਂ ਲੱਗਾ?
ਇਹ ਸਰ ਅਣਮਿੱਥੇ ਸਮੇਂ ਲਈ ਆ। ਇਹ ਫਿਲਹਾਲ ਸਿਮਰ ਕੰਪਨੀ ਵੱਲੋਂ, ਸਿਮਰ ਕੰਪਨੀ ਦੇ ਬਰਖਲਾਫ ਲਗਾਇਆ ਗਿਆ ਵਾ ਉਸ ਮੈਨੇਜਮੈਂਟ ਦੇ ਆਧਾਰ ਤੇ ਤੇ ਪਲਾਂਟ ਹੈੱਡ ਦੀ ਜੋ ਮੈਨੇਜਮੈਂਟ ਆ, ਇਹਨਾਂ ਦੇ ਜੋ ਵੀ ਅਗਲਾ ਐਕਸ਼ਨ ਜਾਂ ਨੁਕਸਾਨ ਹੋਏਗਾ, ਇਸ ਦੀ ਸਰਾਸਰ ਜ਼ਿੰਮੇਵਾਰ ਪਲਾਂਟ ਹੈੱਡ ਔਰ ਸਿਮਰ ਕੰਪਨੀ ਦੇ ਜੋ EMPLOYE ਉਹ ਹੋਣਗੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਸਾਡਾ ਜੀ ਪੰਜਾਬ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜੋ ਕਾਲਾਂ ਦਿੱਤੀਆਂ ਸੀ, ਉਹ ਵੀ 24 ਤਰੀਕ ਨੂੰ ਦਿੜਬਾ ਵਿਖੇ ਸਾਡੀ ਜਿਹੜੀ ਵੱਡੀ ਕਾਨਫਰੰਸ ਹੋਣ ਜਾ ਰਹੀ ਆ ਦਾਣਾ ਮੰਡੀ ਦੇ ਵਿੱਚ, ਉਸ ਦੇ ਆਧਾਰ ਤੇ 20 ਤਰੀਕ ਨੂੰ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਜਾਊਗਾ। ਔਰ ਅਗਲੇ ਐਲਾਨ ਜੋ ਐਕਸ਼ਨ ਆ, ਫਿਰ ਅਸੀਂ ਵੱਡੇ ਰੋਸ ਤੇ ਵੱਡੇ ਕਿਸਾਨ ਸੰਘਰਸ਼ ਕਮੇਟੀ ਨਾਲ ਵੀ ਮਿਲ ਕੇ ਅਗਲੇ ਪ੍ਰੋਗਰਾਮ ਉਲੀਕਾਂਗੇ। ਜੇ ਸਾਡਾ ਫਿਲਹਾਲ ਇਹ ਅੱਜ ਦਾ ਮੁੱਦਾ ਨਾ ਹੱਲ ਹੋਇਆ ਤਾਂ ਅਸੀਂ ਪੂਰੇ ਪਲਾਂਟ ਦੀ ਕਾਲ ਦੇ ਕੇ ਇਸੇ ਗੇਟ ਤੇ ਧਰਨਾ ਲਾ ਕੇ ਇਹਨਾਂ ਦੇ ਨੱਕ 'ਚ ਦਮ ਕਰਕੇ ਰੱਖਾਂਗੇ।
ਇਹਦਾ ਜ਼ਿੰਮੇਵਾਰ ਕੌਣ ਹੋਏਗਾ?
ਇਸ ਦੀ ਸਰਾਸਰ ਪਲਾਂਟ ਦੀ ਮੈਨੇਜਮੈਂਟ ਤੇ ਠੇਕੇਦਾਰ।